ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਿਊ ਰੈਸਪੀਸ ਲੈ ਕੇ ਆਏ ਹਾਂ, ਜਿਸ ਵਿੱਚ ਆਪਾਂ ਬਣਾਵਾਂਗੇ ਢਾਬਾ ਸਟਾਈਲ ਤੇ ਸ਼ਾਹੀ ਪਨੀਰ ਦੀ ਰੈਸਪੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏਗੀ। ਹਾਂਜੀ, ਦੱਸਦੇ ਹਾਂ ਤੁਹਾਨੂੰ ਵੀ ਕਿੱਦਾਂ ਬਣਾਵਾਂਗੇ ਆਪਾਂ ਅੱਜ ਦੀ ਇਹ ਰੈਸਪੀ, ਜਿਸ ਦੇ ਲਈ ਸਾਨੂੰ ਚਾਹੀਦੇ ਨੇ ਦੋ ਵੱਡੇ ਟਮਾਟਰ ਜੀ, ਮੈਂ ਕੱਟ ਲਏ ਸੀ ਜੀ। ਤਿੰਨ ਲਾਲ ਮਿਰਚਾਂ ਚਾਹੀਦੀਆਂ ਡਰਾਈਡ ਜੀ। ਉਸ ਤੋਂ ਬਾਅਦ ਦੋ ਤਿੰਨ ਸ਼ਿਮਲਾ ਮਿਰਚ ਲੈ ਸਕਦੇ ਹੋ ਤੁਸੀਂ। ਛੋਟੇ ਟਾਈਪ ਦੇ ਤਿੰਨ ਪਿਆਜ਼ ਕੱਟ ਲਏ ਸੀ ਜੀ ਮੈਂ। ਇਹਨਾਂ ਨੂੰ ਆਪਾਂ ਮਿਕਸਚਰ ਬਣਾਵਾਂਗੇ, ਬਿਲਕੁਲ ਫਾਈਨ ਮਿਕਸਚਰ ਬਣਾ ਦੇਣਾ ਵੀ ਲਮਸ ਨਾ ਰਹੇ ਕਿਸੇ ਟਾਈਪ ਦਾ ਵੀ ਇਸ ਦੇ ਵਿੱਚ। ਅਦਰਕ, ਲਸਣ, ਇਹਨਾਂ ਨੂੰ ਵੀ ਮਿਕਸਰ ਇਹਨਾਂ ਅਲੱਗ ਬਣਾ ਲਵਾਂਗੇ ਆਪਾਂ। ਲਾਲ ਮਿਰਚਾਂ ਤੇ ਟਮਾਟਰ ਅਲੱਗ ਮਿਕਸਰ ਬਣਾਵਾਂਗੇ, ਪਿਆਜ਼ ਦਾ ਅਲੱਗ ਗ੍ਰਾਈਂਡ ਕਰ ਲਾਂਗੇ। ਚਾਹੀਦਾ ਜੀ ਫਰੈਸ਼ ਕਰੀਮ ਚਾਹੀਦੀ ਹੈ, ਮਲਾਈ ਚਾਹੀਦੀ ਹੈ। 200 ਗ੍ਰਾਮ ਮੇਰੇ ਕੋਲ ਹੈਗਾ ਜੀ ਪਨੀਰ, ਜੋ ਕਿ ਅਸੀਂ ਮਾਰਕੀਟ ਦੇ ਵਿੱਚੋਂ ਲਿੱਤਾ ਸੀਗਾ। 2 ਚਮਚ ਘਰ ਦੇ ਬਣੇ ਹੋਏ ਜੀ ਦਹੀਂ ਦੇ ਲਿੱਤੇ ਨੇ ਜੀ, ਫਰੈਸ਼ ਦਹੀਂ ਹੈਗਾ ਇਹ। ਹੁਣ ਜੀ ਤੁਹਾਨੂੰ ਦਿਖਾਉਂਦੇ ਹੈਗੇ ਕਿ ਆਪਾਂ ਸ਼ਾਹੀ ਪਨੀਰ ਕਿਵੇਂ ਬਣਾਵਾਂਗੇ। ਹਾਂਜੀ, ਆਪਾਂ ਧੋ ਕੇ ਅਦਰਕ ਲਸਣ ਕੱਪ ਦੇ ਵਿੱਚ ਪਾ ਦਿੱਤੇ ਨੇ। ਹੁਣ ਆਪਾਂ ਇਹਦਾ ਮਿਕਸਰ ਬਣਾਉਣੇ ਆ। ਬਿਲਕੁਲ ਫਾਈਨ ਮਿਕਸਰ ਬਣਾਉਣਾ, ਲਮਜ਼ ਨਹੀਂ ਰਹਿਣਾ ਚਾਹੀਦਾ ਹੈਗਾ, ਤਾਂ ਜੋ ਆਪਾਂ ਬਿਨਾਂ ਸਾਹਮਣੇ ਹੀ ਸ਼ਾਹੀ ਪਨੀਰ ਦੀ ਰੈਸਪੀ ਬਣਾ ਸਕੀਏ। ਤੋਂ ਆਪਾਂ ਨੇ ਲਾਲ ਮਿਰਚਾਂ ਤੇ ਟਮਾਟਰ ਦੀ ਪਿਊਰੀ ਤਿਆਰ ਕਰ ਲਈ ਹੈ ਜੀ, ਲਮਜ਼ ਨਹੀਂ ਰਹਿਣ ਦਿੱਤੇ ਜੀ ਬਿਲਕੁਲ ਵੀ। ਇੱਧਰ ਵੀ ਆਪਣਾ ਅਦਰਕ ਲਸਣ ਦਾ ਪੇਸਟ ਰੈਡੀ ਹੋ ਚੁੱਕਿਆ, ਪਿਆਜ਼ ਰੈਡੀ ਕਰ ਲਏ ਨੇ ਜੀ। ਹੁਣ ਆਪਾਂ ਲਗਾਉਂਦੇ ਤੜਕਾ ਜੀ। ਹਾਂਜੀ, ਇੱਧਰ ਆਪਾਂ ਦੇਸੀ ਘਿਓ ਪਾ ਦਿੱਤਾ ਇਹਦੇ ਵਿੱਚ। ਇਹਦੇ ਵਿੱਚ ਹੁਣ ਆਪਾਂ ਮਸਾਲੇ ਪਾਵਾਂਗੇ ਆਪਣੇ, ਜੀਰਾ, ਕਾਲੀ ਮਿਰਚ ਵਗੈਰਾ ਜੀ। ਹਾਂਜੀ, ਇਹ ਨੇ ਸਾਡੇ ਕੋਲ ਸੁੱਕੇ ਮਸਾਲੇ। ਹਾਂਜੀ, ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਪਾ ਦਿੱਤੇ, ਜਿਹਦੇ ਵਿੱਚ ਕਾਲੀ ਮਿਰਚ, ਇਲਾਇਚੀ, ਜੀਰਾ, ਸੁੱਕਾ ਧਨੀਆ, ਕੜੀ ਪੱਤਾ ਪਾ ਦਿੱਤਾ ਜੀ ਆਪਾਂ ਨੇ। ਇਹਨੂੰ ਹਲਕਾ ਹਲਕਾ ਭੁੰਨਾਂਗੇ ਆਪਾਂ। ਹਾਂਜੀ, ਇਹਨਾਂ ਦਾ ਫਲੇਵਰ ਆ ਰਿਹਾ ਹੈਗਾ ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਪਿਆਜ਼, ਜਿਨ੍ਹਾਂ ਦਾ ਆਪਾਂ ਪੇਸਟ ਤਿਆਰ ਕਰ ਲਿਆ ਜੀ। ਬਿਲਕੁਲ ਲੋ ਫਲੇਮ ਤੇ ਆਪਾਂ ਭੁੰਨ ਰਹੇ ਹਾਂ ਜੀ। ਸੁੱਕੇ ਮਸਾਲਿਆਂ ਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਜੀ। ਹਾਂਜੀ, ਇਹਨੂੰ ਪਿਆਜ਼ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਹਲਕਾ ਹਲਕਾ ਬਰਾਊਨ ਹੋਣ ਤੇ ਹੀ ਇਹਦੇ ਵਿੱਚ ਆਪਾਂ ਨੇ ਬਸ ਇਹਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਅਦਰਕ ਲਸਣ ਦਾ ਪੇਸਟ ਪਾ ਦੇਣਾ ਜੀ।
ਹਾਂਜੀ, ਆਪਾਂ ਨੇ ਕਾਜੂ ਦਾ ਪੇਸਟ ਨਹੀਂ ਪਾਇਆ ਹੈਗਾ, ਇਹ ਆਪਸ਼ਨਲ ਹੈਗਾ, ਕਈ ਵਾਰ ਆਲਾ ਪਾ ਲੈਂਦਾ ਗਾ ਤੇ ਪਰ ਆਪਾਂ ਨੇ ਨਹੀਂ ਪਾਇਆ ਹੈਗਾ। ਆਪਾਂ ਹੁਣ ਇਹਦੇ ਵਿੱਚ ਪਾ ਰਹੇ ਹਾਂ ਅਦਰਕ ਲਸਣ ਦਾ ਪੇਸਟ। ਹਾਂਜੀ, ਇਹਨੂੰ ਵੀ ਆਪਾਂ ਲੋ ਫਲੇਮ ਤੇ ਥੋੜਾ ਥੋੜਾ ਭੁੰਨ ਲੈਣਾ ਗਾ ਤਾਂ ਜੋ ਆਪਣਾ ਇਹ ਟੈਕਸਚਰ ਵਧੀਆ ਦੇ ਦੇਵੇ। ਹਾਂਜੀ, ਆਪਣਾ ਖੁਸ਼ਬੂ ਵਧੀਆ ਆਉਣ ਲੱਗੀ ਜੀ ਇਹਦੇ ਵਿੱਚੋਂ, ਮਸਾਲਾ ਭੁੰਨ ਰਿਹਾ ਹਲਕਾ ਹਲਕਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਲਦੀ ਤੇ ਲਾਲ ਮਿਰਚ ਕਸ਼ਮੀਰੀ ਰੰਗ ਦੇਣ ਲਈ। ਹਾਂਜੀ, ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਅਗਰ ਤੁਸੀਂ ਕਾਜੂ ਦਾ ਪੇਸਟ ਪਾਉਣਾ ਚਾਹੁੰਦੇ ਹੋ ਤਾਂ ਹਲਦੀ ਤੋਂ ਪਹਿਲਾਂ ਪਾ ਦਿਓ ਜੀ, ਪਰ ਆਪਾਂ ਨੇ ਨਹੀਂ ਪਾਇਆ ਹੈਗਾ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਐਡ ਟਮਾਟਰ ਦੀ ਪਿਊਰੀ ਜੀ। ਹਾਂਜੀ, ਆਪਾਂ ਹੁਣ ਇਹਦੇ ਵਿੱਚ ਟਮਾਟਰ ਦੀ ਪਿਊਰੀ ਐਡ ਕਰ ਰਹੇ ਹਾਂਗੇ, ਕਿਉਂਕਿ ਜਦੋਂ ਟਮਾਟਰ ਦੀ ਪਿਊਰੀ ਪਾਵਾਂਗੇ ਛਿੱਟੇ ਵਗੈਰਾ ਮਾਰਨ ਲੱਗ ਜਾਂਦੀ ਆ, ਤੇ ਇਹਨੂੰ ਹਲਕੇ ਹਲਕੇ ਨਾਲ ਰਲਾ ਦੇਵਾਂਗੇ ਆਪਾਂ। ਬਿਲਕੁਲ ਲੋ ਫਲੇਮ ਤੇ ਗੈਸ ਰੱਖਣਾ ਹੈ। ਉੱਤੋਂ ਢੱਕਣ ਨੂੰ ਦੇ ਦਿਓ ਜੀ। ਤਾਂ ਜੋ ਛਿੱਟੇ ਵਗੈਰਾ ਆਪਣੇ ਉੱਪਰ ਨਾ ਪੈਣ। ਹਾਂਜੀ, ਆਪਾਂ ਇਹਦੇ ਵਿੱਚ ਇੱਕ ਚਮਚ ਸਵਾਦ ਦੇ ਅਕੋਰਡਿੰਗ ਨਮਕ ਜੀ ਪਾਇਆ ਹੈਗਾ। 5 ਤੋਂ 4 ਮਿੰਟ ਆਪਾਂ ਲਿਡ ਨੂੰ ਫੇਰ ਢੱਕ ਕੇ ਰੱਖਣਾ ਹੈਗਾ ਤਾਂ ਜੋ ਮਿਕਸਰ ਪ੍ਰੋਪਰ ਵੇ ਨਾਲ ਹੋ ਜੇ। ਹਾਂਜੀ, ਆਪਾਂ ਹੁਣ ਇਹਦਾ ਢੱਕਣ ਚੱਕ ਕੇ ਦੇਖਦੇ ਹਾਂ ਕਿ ਇਹਨੇ ਘਿਓ ਛੱਡ ਦਿੱਤਾ ਕਿ ਨਹੀਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹਨੇ ਘਿਓ ਛੱਡ ਦਿੱਤਾ। ਹੁਣ ਇਹਦੇ ਵਿੱਚ ਆਪਾਂ ਕਰਾਂਗੇ ਦਹੀਂ ਨੂੰ ਐਡ। ਦਹੀਂ ਬਿਲਕੁਲ ਫਰੈਸ਼ ਹੋਣਾ ਚਾਹੀਦਾ ਗਾ। ਹਾਂਜੀ, ਆਪਾਂ ਦਹੀਂ ਨੂੰ ਬਿਲਕੁਲ ਮੈਸ਼ ਕਰ ਲੈਣਾ, ਇਹਦੇ ਵਿੱਚ ਲੰਮਸ ਨਹੀਂ ਬਣਨੇ ਚਾਹੀਦੇ। ਤੁਸੀਂ ਦੇਖ ਸਕਦੇ ਹੋਗੇ। ਦਹੀਂ ਬਿਲਕੁਲ ਮਿਕਸ ਹੋ ਰਿਹਾ ਹੈਗਾ।
ਜਦੋਂ ਘਰ ਕਦੇ ਰਿਸ਼ਤੇਦਾਰ ਆ ਜਾਣ ਜੀ, ਸ਼ਾਹੀ ਪਨੀਰ ਦੀ ਰੈਸਪੀ ਟਰਾਈ ਕਰਕੇ ਦੇਖਣਾ, ਆਪ ਵੀ ਖਾਇਓ ਤੇ ਖਵਾਇਓ ਵੀ। ਹਾਂਜੀ, ਇਹ ਮਿਕਸ ਹੋ ਚੁੱਕਿਆ। ਹੁਣ ਆਪਾਂ 2-3 ਮਿੰਟ ਲਈ ਇਹਨੂੰ ਪਕਾਵਾਂਗੇ ਦਹੀਂ ਨੂੰ। ਉੱਪਰ ਆਪਾਂ ਢੱਕਣ ਦੇ ਦਾਂਗੇ ਇਹਦੇ। ਲਿਡ ਉਠਾ ਕੇ ਦੇਖਦੇ ਹਾਂ ਕਿ ਦਹੀਂ ਮਿਕਸ ਹੋ ਚੁੱਕਿਆ ਕਿ ਨਹੀਂ ਹੋ ਗਿਆ ਤੇ ਘਿਓ ਛੱਡਤਾ ਉਹਨੇ ਕਿ ਨਹੀਂ। ਹਾਂਜੀ, ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਟੈਕਸਚਰ ਵਧੀਆ ਬਣ ਗਿਆ। ਹੁਣ ਆਪਾਂ ਇਹਦੇ ਵਿੱਚ 2 ਚਮਚ ਜਿਹੜੇ ਕਰੀਮ ਦੇ ਲਿੱਤੇ ਸੀ ਆਪਣੀ ਨੇ, ਉਹ ਪਾ ਰਹੇ ਹਾਂ ਜੀ। ਉਹ ਐਡ ਕਰਾਂਗੇ ਤੇ ਮਿਕਸ ਕਰਾਂਗੇ ਇਹਨੂੰ। ਫਿਰ ਪਾਣੀ ਨਹੀਂ ਇਹਦੇ ਵਿੱਚ ਆਪਾਂ ਐਡ ਕਰਨਾ, ਦੁੱਧ ਕਰਾਂਗੇ ਇਸ ਤੋਂ ਬਾਅਦ। ਕਲਰ ਕਿੰਨਾ ਸੋਹਣਾ ਆ ਰਿਹਾ ਬਣ ਕੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਕੱਟੀ ਹੋਈ ਆਪਣੀ ਸ਼ਿਮਲਾ ਮਿਰਚ ਪਾਵਾਂਗੇ। ਆਪਸ਼ਨਲ ਆ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਜਾਂ ਨਹੀਂ ਪਾਉਣਾ ਚਾਹੁੰਦੇ, ਪਰ ਸਾਨੂੰ ਵਧੀਆ ਲੱਗਦੀ ਹੈ, ਅਸੀਂ ਪਾ ਲੈਂਦੇ ਹੁੰਦੇ ਹੈਗੇ। ਹਾਂਜੀ, 5-10 ਮਿੰਟ ਆਪਾਂ ਇਹਨੂੰ ਲੋ ਫਲੇਮ ਤੇ ਹੀ ਭੁੰਨ ਲੈਣਾ ਗਾ, ਤਾਂ ਜੋ ਇਹਦੇ ਵਿੱਚ ਮਸਾਲਾ ਵਗੈਰਾ ਚੰਗੀ ਤਰ੍ਹਾਂ ਰਚ ਜਾਏ। ਦੇਖੋ, ਤੁਸੀਂ ਬਿਲਕੁਲ ਦੇਖ ਸਕਦੇ ਹੋ ਕਿ ਮਸਾਲਾ ਆਪਾਂ ਬਿਲਕੁਲ ਵੀ ਨੀਚੇ ਨਹੀਂ ਲੱਗਣ ਦਿੱਤਾ, ਘੀ ਛੱਡ ਰਿਹਾ ਹੈਗਾ, ਨਾਲ ਦਹੀਂ ਨਾਲੇ ਕਰੀਮ। ਇਸ ਤੇ ਢੱਕਣ ਫੇਰ ਦੇ ਦੇਵਾਂਗੇ। ਇੱਧਰ ਸਾਡੇ ਕੋਲ ਤਵਾ ਗਰਮ ਹੋ ਰਿਹਾ, ਇਹਦੇ ਉੱਤੇ ਆਪਾਂ ਪਾਵਾਂਗੇ ਕਸਤੂਰੀ ਮੇਥੀ। ਥੋੜਾ ਜਿਹਾ ਉਹਨੂੰ ਸੇਕ ਲਵਾ ਕੇ ਮੈਸ਼ ਕਰਕੇ ਫਿਰ ਸਬਜ਼ੀ ਦੇ ਵਿੱਚ ਪਾਵਾਂਗੇ। ਹਾਂਜੀ, ਆਪਾਂ ਪਾ ਦਿੱਤੇ ਕਸਤੂਰੀ ਮੇਥੀ ਵਿੱਚ ਪਾ ਦਿੱਤੀ। ਗਰਮ ਮਸਾਲੇ ਦੇ ਨਾਲ ਪਾਉਣੀ ਹੈ ਇਹ ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿ ਇਹਦਾ ਕਲਰ ਚੇਂਜ ਹੋ ਰਿਹਾ। ਹਾਂਜੀ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਦੁੱਧ, ਜੋ ਕਿ ਹਾਫ ਗਲਾਸ ਆ ਸਾਡੇ ਕੋਲੇ। ਇਹਦੇ ਮਿਕਸਰ ਨੂੰ ਮੈਸ਼ ਕਰ ਦਾਂਗੇ ਬਿਲਕੁਲ।
ਜੀ, ਆਪਾਂ ਇੱਧਰ ਸਲਾਈਸਿਸ ਕੱਟ ਲਏ ਸੀ ਆਪਣੇ ਪਨੀਰ ਦੇ। ਤੁਸੀਂ ਆਪਣੇ ਅਕੋਰਡਿੰਗ ਕੱਟ ਸਕਦੇ ਆ, ਜੇ ਤੁਹਾਨੂੰ ਵੱਡੇ ਜ਼ਿਆਦਾ ਪਸੰਦ ਨੇ ਵੱਡੇ ਜਾਂ ਛੋਟੇ ਪਸੰਦ ਨੇ ਛੋਟੇ। ਬਸ ਇਹ ਮੀਡੀਅਮ ਸਾਈਜ਼ ਆ, ਠੀਕ ਆ ਵੀ ਇਹ ਵਾਲੇ ਪੈਂਦੇ ਹੁੰਦੇ ਨੇਗੇ। ਹਾਂਜੀ, ਆਪਾਂ ਹੁਣ ਦੇਖਦੇ ਆਂਗੇ ਸਾਡੀ ਸ਼ਾਹੀ ਪਨੀਰ ਦੀ ਰੈਸਪੀ ਬਣ ਕੇ ਕਿੰਨੀ ਕੁ ਰੈਡੀ ਹੋ ਗਈ ਹੈ। ਇਹ ਬਣ ਚੁੱਕਿਆ ਜੀ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਪਨੀਰ। ਫਲੇਵਰ ਬਹੁਤ ਵਧੀਆ ਬਣ ਕੇ ਰੈਡੀ ਹੋ ਚੁੱਕਿਆ। ਹਾਂਜੀ, ਆਪਾਂ ਪਨੀਰ ਇਹਦੇ ਵਿੱਚ ਐਡ ਕਰ ਦਿੱਤਾ। ਹੁਣ ਆਪਾਂ ਮਿਕਸਰ ਨੂੰ ਵਿੱਚ ਮਿਲਾਵਾਂਗੇ। 3 ਤੋਂ 4 ਮਿੰਟ ਲਈ ਆਪਾਂ ਇਹਨੂੰ ਸੇਕ ਲਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ ਜਿਹੜੀ ਭੁੰਨੀ ਸੀਗੀ ਥੋੜ੍ਹੀ ਜਿਹੀ ਉਹ ਤੇ ਗਰਮ ਮਸਾਲਾ ਲਾਸਟ ਦੇ ਵਿੱਚ ਪਾਉਣਾ ਜੀ। ਅਗਰ ਤੁਹਾਡੇ ਕੋਲ ਸੁੱਕਾ ਹਰਾ ਧਨੀਆ ਹੈਗਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਗ੍ਰੀਨ ਵੀ ਐਡ ਕਰ ਸਕਦੇ ਹੋਗੇ। 2 ਤੋਂ 3 ਮਿੰਟ ਲਈ ਆਪਾਂ ਫੇਰ ਇਹਨੂੰ ਸੇਕ ਲਵਾਉਣਾਂਗੇ ਤਾਂ ਜੋ ਆਪਣਾ ਪਨੀਰ ਆ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਆਪਣੀ। ਜੀ, ਆਪਾਂ ਦੇਖਦੇ ਆਂਗੇ ਆਪਣੀ ਸਬਜ਼ੀ ਨੂੰ। ਹਾਂਜੀ, ਬਿਲਕੁਲ ਬਣ ਕੇ ਓਕੇ ਹੋ ਚੁੱਕੀ ਹੈ ਜੀ। ਕਦੇ ਲੋ ਕਦੇ ਹਾਈ ਫਲੇਮ ਤੇ ਕਰਕੇ ਸਬਜ਼ੀ ਬਣਾ ਲੈਣੀ ਹੈ। ਦੇਖੋ, ਤੁਸੀਂ ਦੇਖ ਸਕਦੇ ਹੋਗੇ। ਹੁਣ ਇਹਦੇ ਵਿੱਚ ਆਪਾਂ ਕਰਨਾ ਹੈਗਾ ਮਸਾਲਾ, ਗਰਮ ਮਸਾਲਾ ਐਡ ਕਰਨਾ ਤੇ ਕਸਤੂਰੀ ਮੇਥੀ। ਕਸਤੂਰੀ ਮੇਥੀ ਆਪਾਂ ਐਡ ਕਰ ਦਿੱਤੀ। ਹੁਣ ਇਹਦੇ ਵਿੱਚ ਪਾਉਂਦੇ ਹਾਂ ਜੀ ਗਰਮ ਮਸਾਲਾ। ਤੁਸੀਂ ਸਵਾਦ ਦੇ ਅਕੋਰਡਿੰਗ ਕਰ ਸਕਦੇ ਹੋ, ਕਿਸੇ ਨੂੰ ਘੱਟ ਮਸਾਲੇ ਵਾਲੀ ਵਧੀਆ ਲੱਗਦੀ ਹੈ, ਕਿਸੇ ਨੂੰ ਵੱਧ। ਆਪਾਂ ਹਾਫ ਟੀ ਸਪੂਨ ਪਾਇਆ ਇਹਦੇ ਵਿੱਚ। ਇਹਨੂੰ ਆਪਾਂ 2 ਤੋਂ 3 ਮਿੰਟ ਫੇਰ। ਹਾਂਜੀ, ਆਪਣਾ ਸ਼ਾਹੀ ਪਨੀਰ ਦੀ ਰੈਸਪੀ ਬਣ ਕੇ ਰੈਡੀ ਹੋ ਚੁੱਕੀ ਆ। ਤੁਸੀਂ ਇਸ ਨੂੰ ਚਪਾਤੀ ਨਾਲ ਵੀ ਲੈ ਸਕਦੇ ਹੋ, ਰਾਈਸ ਨਾਲ ਵੀ ਲੈ ਸਕਦੇ ਹੋ, ਤੁਹਾਡੀ ਵਿਸ਼ ਆ ਗਈ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡੀ ਸ਼ਾਹੀ ਪਨੀਰ ਦੀ ਰੈਸਪੀ ਰੈਡੀ ਹੋ ਚੁੱਕੀ ਆ। ਹੁਣ ਤੁਸੀਂ ਚਪਾਤੀ ਨਾਲ ਵੀ ਲੈ ਸਕਦੇ ਹੋ, ਚਾਹੇ ਰਾਈਸ ਨਾਲ। ਤੁਹਾਨੂੰ ਦਿਖਾਉਂਦੇ ਆ ਸਰਵ ਕਰਕੇ। ਹਾਂਜੀ, ਸਾਡੀ ਰੈਸਪੀ ਤਿਆਰ ਹੋ ਗਈ ਹੈ ਜੀ। ਹੁਣ ਅਸੀਂ ਸਰਵ ਕਰ ਦਿੱਤੀ ਆ। ਇਹਦੇ ਉੱਤੇ ਆਪਾਂ ਮੱਖਣ ਵੀ ਲਗਾ ਸਕਦੇ ਹਾਂ, ਕਰੀਮ ਵੀ ਲਗਾ ਸਕਦੇ ਹਾਂ।